ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਤੇ Gurpreet Family Vlogs ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਸ਼ਾਮ ਦਾ ਹੋ ਗਿਆ ਸੀ ਟਾਈਮ ਤੇ ਮੈਂ ਬਣਾ ਲਈ ਸੀ ਟਿੰਡੋ ਦੀ ਸਬਜ਼ੀ, ਤੜਕਾ ਲਾਤਾ ਸੀਗਾ। ਤੇ ਮੌਸਮ ਹੋ ਰਿਹਾ ਠੰਡਾ। ਇੱਧਰ ਕੱਪੜੇ ਧੋਤੇ ਸੀਗੇ। ਮੌਸਮ ਵਧੀਆ ਠੰਡਾ ਠੰਡਾ ਹੋਇਆ ਪਿਆ। ਕਈ ਥਾਵਾਂ ਤੇ ਮੀਂਹ ਵੀ ਪਿਆ ਤੇ ਗੜੇ ਵੀ ਆਏ ਆ ਕਹਿੰਦੇ ਕਈ ਥਾਵਾਂ ਤੇ, ਪਰ ਸਾਡੇ ਥੋੜਾ ਬਹੁਤਾ ਮੀਂਹ ਸੀਗਾ, ਗੜੇ ਹੈ ਨਹੀਂ ਸੀਗੇ। ਇੱਧਰ ਇਹ ਗਮਲੇ ਵਾਸਤੇ, ਆ ਪੌਦੇ ਵਾਸਤੇ ਇਹ ਗਮਲਾ ਲਿਆਂਦਾ। ਲਾਇਆ ਨਹੀਂ ਹਜੇ ਮੰਮੀ ਗਮਲਾ? ਹਾਂ, ਖੇਤ ਵਾਲੀ ਮਿੱਟੀ ਨਾਲ ਜ਼ਿਆਦਾ ਵਧੀਆ। ਹੂੰ, ਰੇਤੇ ਨਾਲ ਨੀ, ਖੇਤ ਵਾਲੀ ਮਿੱਟੀ ਨਾਲ। ਪੱਤੇ ਜੇ ਤਾਂ ਇਹਦੇ ਐ ਆ ਸੁੰਗੜਦੇ ਜਾਂਦੇ ਆ।
ਪੱਤੇ ਵੱਡੇ ਵਾਲੇ ਹੈ।
ਆ ਵੀ ਸੁੰਗੜ ਗਿਆ ਜਾਂ ਤਾਂ ਗਰਮੀ ਨਾਲ ਹੋ ਗਿਆ। ਗਰਮੀ ਤਾਂ ਪਰ ਹੁਣ ਇੰਨੀ ਹੈ ਨੀ ਗੀ। ਆ ਵੀ ਆ ਦੋ ਪੱਤੇ ਹੀ ਸਹੀ ਹੈ, ਨਾ ਤਾਂ ਤਿੰਨੇ ਆ ਸੁੰਗੜ ਗਿਆ, ਟੁੱਟ ਗਏ। ਇੱਧਰ ਇਹ ਮਨੀ ਪਲਾਂਟ ਵੀ ਆ ਆ ਮੱਚਦਾ ਜਿਹਾ ਕਾਹਤੋਂ ਜਾਂਦਾ ਹੈ ਨਾ? ਮਨੀ ਪਲਾਂਟ ਵੀ ਮੱਚਦਾ ਜਿਹਾ ਜਾਂਦਾ ਹੈ। ਨਹੀਂ, ਆਹ ਤਾਂ ਮੱਚ ਗਿਆ, ਪੱਤੇ ਜੇ ਮੱਚ ਗਏ ਉੱਪਰੋਂ ਉੱਪਰੋਂ। ਔਰ ਥੋੜੇ ਥੋੜੇ ਬਾਹਰ ਤਾਂ ਠੰਡੀ ਠੰਡੀ ਹਵਾ ਹੈ। ਕੱਲ ਬਹੁਤ ਮੌਸਮ ਖਰਾਬ ਸੀ, ਮੀਂਹ ਹਨੇਰੀ ਸੀ, ਪਰ ਗੜੇ ਹੈ ਨੀ ਗੇ ਸਾਡੇ। ਗੜੇ ਬਹੁਤ ਥਾਵਾਂ ਤੇ ਗੜੇ ਆ। ਇੱਧਰ ਕਿੰਨੂ ਦਾ ਬੂਟਾ ਸਾਰਾ ਹੀ ਫਲ ਸਿੱਟ ਗਿਆ, ਮਾੜੇ ਮੋਟੇ ਹੀ ਰਹਿ ਗਏ। ਪਤਾ ਨੀ ਇਹਨੂੰ ਕੀ ਹੋ ਗਿਆ। ਇੰਨਾ ਵਧੀਆ ਸ਼ੌਂਕ ਦਾ ਲਾਇਆ ਸੀ, ਇੱਕ ਫਲ ਹੀ ਸਹੀ ਦਿੱਤਾ ਹੈਗਾ ਤੇ ਬਸ ਹੁਣ ਪਤਾ ਨੀ ਇਹਨੂੰ ਕੀ ਹੋ ਗਿਆ। ਦਵਾਈ ਵੀ ਪਵਾਤੀ ਸੀਗੀ ਤਾਂ ਵੀ ਐਂ ਹੋ ਗਿਆ। ਮੈਂ ਆਟਾ ਵੀ ਗੁੰਨ ਲਿਆ ਸੀਗਾ, ਮਿਰਚਾਂ ਦਾ ਅਚਾਰ ਬਣਾਉਣਾ ਸੀ, ਪਰ ਮਿਰਚਾਂ ਹਜੇ ਐਂ ਖਰਾਬ ਰਹੀਆਂ। ਜਾ ਰਹੀ ਹਾਂ ਉੱਪਰ ਹੁਣ ਤੇ ਮੌਸਮ ਠੰਡਾ ਤੇ ਚਲੋ ਥੋੜਾ ਟਾਈਮ ਉੱਪਰ ਘੁੰਮਦੇ ਆਂਗੇ, ਸ਼ਾਮ ਦਾ ਟਾਈਮ ਹੈ। ਉਧਰ ਕੀ ਹੈ ਹਨਾ?
ਮੈਂ ਆ ਗਈ ਸੀ ਉੱਪਰ, ਸਬਜ਼ੀ ਬਣੀ ਜਾਂਦੀ ਹੈਗੀ ਤੇ ਆਟਾ ਗੁੰਨਤਾ ਸੀ, ਰੋਟੀ ਹਜੇ ਰੁਕ ਕੇ ਬਣਾਵਾਂਗੇ। ਰੋਟੀ ਨੂੰ ਤਾਂ ਹਜੇ ਬਹੁਤ ਟਾਈਮ ਖੜਾ ਹੈਗਾ। ਉੱਪਰ ਵਧੀਆ ਠੰਡੀ ਠੰਡੀ ਹਵਾ, ਥੱਲੇ ਗਰਮੀ ਹੈ। ਇੱਧਰ ਸਾਰੇ ਵਾਹਣ ਤਿਆਰ ਕਰ ਰੱਖੇ ਹੈਗੇ ਝੋਨਾ ਬੀਜਣ ਵਾਸਤੇ। ਝੋਨਾ ਤਾਂ ਹਜੇ ਪਤਾ ਨਹੀਂ ਕਦੋਂ ਬੀਜਣਾ, ਵੀਹ ਦਿਨਾਂ ਨੂੰ ਖੰਨੀ ਹੈ।
ਮੈਕੂ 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 ਹੈਗੀ ਮੈਕੂ ਮੈਕੂ। ਦੇਖੋ ਮੈਕੂ ਮੀਨਾ ਕੇ ਬਹਿ ਗਿਆ ਮੂੰਹ ਰਾਮ ਹੈ। ਰਸ਼ਮੀਨ ਦਾ ਪੱਕ ਰਿਹਾ ਮੂੰਹ, ਮੂੰਹ ਬਹੁਤ ਜ਼ਿਆਦਾ ਪੱਕ ਰਿਹਾ ਰਸ਼ਮੀਨ ਦਾ। ਮੈਂ ਬਣਾਉਣ ਲੱਗੀ ਹਾਂ ਰੋਟੀ। ਸਬਜ਼ੀ ਆਪਣੀ ਬਣ ਕੇ ਰੈਡੀ ਹੈ। ਆਪਾਂ ਬਣਾ ਰਹੇ ਹਾਂ ਫੁਲਕਾ। ਆਜੋ ਖਾ ਲਓ ਸਾਰੇ ਜਣੇ।
ਗੁੱਡ ਮਾਰਨਿੰਗ, ਹੁਣ ਹੋ ਗਿਆ ਨੈਕਸਟ ਡੇ ਤੇ ਰਸ਼ਮੀਨ ਖੜਾ ਸੀ। ਰਸ਼ਮੀਨ ਨੂੰ ਹੋ ਗਿਆ ਬੁਖਾਰ, ਨਾਲੇ ਮੂੰਹ ਪੱਕ ਰਿਹਾ ਰਸ਼ਮੀਨ ਦਾ। ਸਕੂਲ ਗਿਆ ਨਹੀਂ ਅੱਜ। ਠੀਕ ਹੈ ਰਸ਼ਮੀਨ ਹੁਣ? ਹੂੰ, ਠੀਕ ਨਹੀਂ ਅਜੇ ਮੂੰਹ, ਬੋਲੀ ਦਾ ਹੀ ਨਹੀਂ ਰਸ਼ਮੀਨ ਤੋਂ। ਰਸ਼ਮੀਨ ਨੂੰ ਦਵਾ ਕੇ ਲਿਆਂਦੀ ਸੀ ਦਵਾਈ, ਦਵਾਈ ਖਾ ਰਿਹਾ ਰਸ਼ਮੀਨ। ਠੰਡਾ ਗੂੰਦ ਕਤੀਰਾ ਦੱਸਿਆਗਾ, ਉਹ ਖਾਂਦਾ ਨਹੀਂ ਰਸ਼ਮੀਨ, ਦੁੱਧ 'ਚ ਮਿਕਸ ਕਰਕੇ। ਤੇ ਆਪਾਂ ਕਰ ਰਹੇ ਸੀ ਕੰਮ। ਰਸ਼ਮੀਨ ਦੀ ਕਰਾਤੀ ਅੱਜ ਛੁੱਟੀ ਸਕੂਲ ਤੋਂ, ਚਾਹ ਪਾਣੀ ਪੀ ਲਿਆ, ਅੱਠ ਦਾ ਟਾਈਮ ਸੀ। ਇੱਧਰ ਮੰਮੀ ਲੱਗੀ ਸੀਗੀ ਕਣਕ ਧੋਣ, ਚਾਦਰ ਵਿਛਾ ਲਈ। ਹੂੰ, ਵਿੱਚ ਊਂ ਤਾਂ ਹੈ ਨਹੀਂ ਹਨਾ ਕੁੰਡੀਆਂ ਜਿਹੀਆਂ ਤਾਂ ਬਾਹਲੀਆਂ। ਹੂੰ, ਵਧੀਆ ਧੋਤੇ ਤੋਂ ਰੇਤਾ ਨਿਕਲ ਜਾਂਦਾ ਹੈਗਾ ਸਗੋਂ। ਮੰਮੀ ਧੋਈ ਜਾਂਦੀ ਹੈ ਕਣਕ।
ਆਟਾ ਵੀ ਬਹੁਤ ਸੋਹਣਾ ਬਣਦਾ ਹੈ।
ਹੂੰ।
ਮੌਸਮ ਵੀ ਠੰਡਾ ਹੈ, ਹੁਣ ਤਾਂ ਦੋ ਦਿਨ ਹੋ ਗਏ ਠੰਡ ਹੈ। ਲੈ ਲਈਆਂ ਸੀਗੀਆਂ ਤੋਰੀਆਂ, ਅੱਜ ਬਣਾਵਾਂਗੇ ਤੋਰੀਆਂ ਦੀ ਸਬਜ਼ੀ। ਵੈਸੇ ਤਾਂ ਪੇਠਾ ਵੀ ਪਿਆ ਲਿਆ ਸੀ, ਤਰਬੂਜ। ਰਸ਼ਮੀਨ ਦਾ ਮੂੰਹ ਪੱਕ ਰਿਹਾ ਹੈਗਾ ਤੇ ਤਰਬੂਜ ਵੈਸੇ ਠੰਡਾ ਹੁੰਦਾ ਹੈਗਾ, ਹਲਕੀ ਫੁਲਕੀ ਚੀਜ਼ ਹੀ ਖਾਊਗਾ, ਰੋਟੀ ਉਹ ਤੋਂ ਖਾਧੀ ਨਹੀਂ ਜਾਂਦੀ ਗੀ। ਇਹ ਪਈ ਹੈ ਲੱਸੀ।
ਜਾਣਾ ਪੈਂਦਾ ਹੀ ਹੈ, ਜਾਣਾ ਪੈਂਦਾ ਹੀ ਹੈ।
ਇਹ ਮੰਮੀ ਬਣਾ ਰਹੀ ਹੈ ਚਟਨੀ, ਭੁੰਡੇ ਚਟਨੀ।
ਦਵਾਈ ਲੈਣ।
ਰਵੀ ਕੇ ਜਾਂਦੇ ਆ ਦਵਾਈ ਲੈਣ?
ਹਾਂ, ਬਿਮਾਰ ਹੋ ਗਿਆ।
ਅੱਛਾ, ਆਪਰੇਸ਼ਨ ਹੋਣਾ ਉਹਦਾ ਹਨਾ?
ਸਾਡੇ ਦਵਾਈ ਲੈਣ। ਹੈਂ?
ਆਪਰੇਸ਼ਨ ਹੋਣਾ।
ਹਾਂ।
ਭੁੰਡੇ 'ਚ ਚਟਨੀ। ਵੈਸੇ ਤਾਂ ਸਬਜ਼ੀ ਵੀ ਹੈਗੀ, ਪਰ ਇਹ ਕਹਿੰਦੇ ਚਟਨੀ ਖਾਣੀ ਹੈਗੀ, ਇਹਨਾਂ ਨੂੰ ਚਟਨੀ ਪਸੰਦ ਆ। ਹਜੇ ਗਮਲਾ ਲਾਇਆ ਨੀ ਗਾ, ਉਹ ਪਿਆ ਗਮਲੇ ਦੇ ਵਿੱਚ ਪੌਦਾ। ਕਣਕ ਧੋ ਕੇ ਪਾਤੀ ਸੀਗੀ ਮੰਜੇ ਤੇ। ਧੁੱਪ ਚ ਧੁੱਪ ਹੈ ਨਹੀਂ ਇੱਥੇ, ਧੁੱਪ ਚ ਸੁਕਾ ਦਿਆਂਗੇ। ਪਰ ਇਹ ਉੱਧਰ ਧੁੱਪ ਆ, ਉੱਧਰ ਕਰ ਦਾਂਗੇ ਮੰਜਾ ਤੇ ਦੋ ਦਿਨ ਲੱਗ ਜਾਣੇ ਇਹਨੂੰ ਸੁੱਕਣ ਨੂੰ। ਧੋ ਕੇ ਰੇਤਾ ਮਿੱਟੀ ਸਾਰਾ ਨਿਕਲ ਜਾਂਦਾ ਹੈਗਾ ਤੇ ਜਿਹੜਾ ਆਪਾਂ ਊਂ ਪੀਣ ਕਰਦੇ ਹੈਗੇ ਤੇ ਉਹਦੇ ਨਾਲ ਤਾਂ ਕੁੰਡੀਆਂ ਜਿਹੀਆਂ ਹੀ ਨਿਕਲਦੀਆਂ ਤੇ ਪਰ ਰੇਤਾ ਰੂਤਾ ਜਿਹਾ ਨਹੀਂ ਨਿਕਲਦਾ ਗਾ, ਉੱਤੋਂ ਸਾਫ਼ ਨਹੀਂ ਹੁੰਦੀ। ਧੋਣ ਨਾਲ ਸਾਰੀ ਐ ਉੱਤੋਂ ਵੀ ਸਾਫ਼ ਹੋ ਜਾਂਦੀ ਹੈਗੀ। ਇਸ ਤਾਂ ਧੋ ਕੇ ਹੀ ਪਿਸਾਉਣੇ ਹੁੰਦੇ ਆਟਾ। ਕਿੱਧਰੋਂ ਆਏ ਤੁਸੀਂ?
ਮਨ ਮਾਰ ਕੇ।
ਇੱਧਰ ਨਹਾ ਕੇ ਆਏ ਆ?
ਨਹੀਂ ਤਾਂ ਕੋਈ ਗਿਆ ਸੀ।
ਤੁਸੀਂ ਕਿਹਾ ਨਹਾ ਕੇ ਆਏ ਆ? ਮੈਂ ਆਖਿਆ ਕੀ ਇੱਧਰ ਕੱਸੀ ਚ ਨਹਾ ਆਏ ਹੋ।
ਅਸੀਂ ਬੰਦ ਪਈਆਂ ਖੇਤਾਂ ਦੇ ਮੱਥਾ ਬਣਾਉਣਾ।
ਤੁਸੀਂ ਕਿਹਾ ਹੀ ਐਵੇਂ ਆ ਕਿ ਇੱਧਰ ਨਹਾ ਕੇ ਆਏ ਆ। ਬਣੀ ਨੀ ਹਜੇ ਚਟਨੀ ਮੰਮੀ? ਚਟਨੀ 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 ਬਹੁਤ ਪਸੰਦ ਆ।
ਰੋਟੀ ਨਾਲ ਖਾਂਦੇ ਆ, ਸਬਜ਼ੀ।
ਫਿਰ ਉਹ ਚਟਨੀ ਬਣਾ ਲਿਆ ਕਰਾਂਗੇ ਆਪਾਂ, ਸਬਜ਼ੀ ਬੰਦ ਹੀ ਕਰ ਦਾਂਗੇ, ਨਾਲੇ ਇੰਨੇ ਰੁਪਈਏ ਲੱਗਦੇ ਆ ਸਬਜ਼ੀ ਤੇ।
ਬੜਾ ਵਧੀਆ ਸਬਜ਼ੀ ਜਮੇ ਹੀ। ਸ਼ਿਮਲਾ ਮਿਰਚ ਨਹੀਂ ਬਣਾਈ?
ਛੋਟੀ ਛੋਟੀ ਹੈ ਵੈਸੇ ਨਾ ਸ਼ਿਮਲਾ ਮਿਰਚ। ਆਲੂ ਲਿਆਉਣ ਵਾਲੇ ਆਲੂ ਹੁਣ ਸ਼ਾਮ ਨੂੰ ਬਣੂਗੀ ਸ਼ਿਮਲੀ। ਰਸ਼ਮੀਨ ਦੀ ਫੇਵਰੇਟ ਹੈ ਸ਼ਿਮਲਾ ਮਿਰਚ।
ਤੇ ਕੱਢ ਕੇ ਤਾਂ ਆਲੂ ਹੀ ਖਾਣੇ।
ਸ਼ਿਮਲਾ ਮਿਰਚ ਭਰ ਕੇ ਬਣਾਵਾਂਗੇ ਅੱਜ। ਹੂੰ ਰਾਤ ਤਾਂ ਵਾਹਵਾ ਲੇਟ ਆਏ ਤੁਸੀਂ ਨਾ।
ਬਿਲਕੁਲ।
ਅੱਜ ਗਿਆਰਾਂ ਵਜੇ ਜਾਣਾ। ਰਸ਼ਮੀਨ ਕਿੱਧਰ ਗਿਆ?
ਕਰਨ ਵੀ ਕੋਈ।
ਹੂੰ ਮੇਰੇ ਇੱਧਰ ਦੇਖੋ, ਅੱਖ ਤੇ ਪਤਾ ਨਹੀਂ ਕੀ ਹੋ ਗਿਆ।
ਪਤਾ ਤਾਂ ਲੱਗਦਾ ਨਹੀਂ, ਦਰਦ ਤਾਂ ਹੁੰਦਾ ਨਹੀਂ ਮੇਰੇ ਕੋਈ ਇਹਦੇ। ਉਹੀ ਨੀਲ ਜਿਹਾ ਪੈ ਗਿਆ ਇੱਥੇ, ਪਤਾ ਨਹੀਂ ਕੀ ਹੋ ਗਿਆ ਅੱਖ ਤੇ। ਮੈਂ ਲਾਉਣ ਲੱਗੀ ਸੀ ਹੁਣ ਪੋਚਾ। ਕੰਮ ਸਾਰਾ ਕਰ ਲਿਆ ਸੀਗਾ ਆਪਾਂ, ਰੋਟੀ ਪਾਣੀ ਸਾਰਾ ਕਰ ਲਿਆ ਸੀਗਾ। ਮੈਂ ਕਿਹਾ ਚਲੋ ਸਾਫ ਸਫਾਈ ਕਰ ਦਈਏ, ਹੁਣ ਲਾ ਲਈਏ ਝਾੜੂ ਪੋਚਾ। ਇੱਧਰ ਦੇਖੋ ਮੈਕੂ ਬੈਠੀ ਹੈ। ਮੈਕੂ, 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 ਮੈਕੂ ਬਾਹਰ ਧੁੱਪੇ ਨਹੀਂ ਬਹਿੰਦੀ। ਰਸ਼ਮੀ ਨੇ ਇੱਧਰ ਦੇਖੀ, ਬੈਠੀ ਹੈਗੀ। ਹਨੇਰੀ ਨਾਲ ਬਹੁਤ ਰੇਤਾ ਹੋ ਜਾਂਦਾ ਹੈ, ਸਾਰੇ ਰੇਤਾ ਹੀ ਰੇਤਾ ਹੋ ਜਾਂਦਾ ਹਨੇਰੀ ਨਾਲ। ਬਾਹਰ ਵੀ ਬੰਦ ਕਰਦੇ ਹੈਗੇ। ਬਾਹਰ ਬੜੀ ਧੁੱਪ ਹੋਈ ਪਈ ਹੈਗੀ। ਰਸ਼ਮੀਨ, ਕੀ ਕਰੀ ਜਾਂਦੇ ਹੋ? ਠੀਕ ਆ ਹੁਣ ਤੂੰ? ਰਸ਼ਮੀਨ ਨੂੰ ਸਕੂਲ ਨਹੀਂ ਭੇਜਿਆ ਅੱਜ। ਰਸ਼ਮੀਨ ਨਾ ਇੱਧਰ ਦੇਖੋ, ਮੈਕੂ ਇੱਧਰ ਬੈਠੀ ਹੈ। ਮੈਕੂ ਕਿੱਧਰ ਬੈਠੀ ਹੈ? ਸਾਰੇ ਉੱਧਰ ਕਮਰਿਆਂ 'ਚ, ਲੌਬੀ 'ਚ ਇੱਧਰ ਪੋਚਾ ਲੱਗ ਗਿਆ ਸੀ, ਇੱਧਰ ਇੱਧਰ ਰਹਿ ਗਿਆ ਇੰਨੇ ਥਾਂ 'ਚ। ਹੁਣ ਆਪਾਂ ਲਾ ਦਿੰਨੇ ਆ ਇੱਧਰ ਪੋਚਾ।
ਲਓ ਜੀ, ਝਾੜੂ ਪੋਚਾ ਵੀ ਕਰ ਲਿਆ, ਸਾਫ ਸਫਾਈ ਆਪਾਂ ਕਰਤੀ ਸੀਗੀ। ਸਬਜ਼ੀ ਸ਼ਿਮਲਾ ਮਿਰਚ ਲੈ ਕੇ ਆਂਦੀ ਇਹਨਾਂ ਨੇ, ਇਹਨੂੰ ਆਪਾਂ ਧੋ ਕੇ ਰੱਖ ਦਿੰਨੇ ਹੈਗੇ ਜਾਂ ਧੋ ਬਾਅਦ ਚ ਲਵਾਂਗੇ। ਕਿਰਾ ਇਹਨੂੰ ਲਿਫਾਫੇ ਚੋਂ ਕੱਢ ਦਿੰਨੇ ਆ, ਹਰੀਆਂ ਮਿਰਚਾਂ ਅਲੱਗ ਕਰ ਦਿੰਨੇ ਆ, ਸ਼ਿਮਲਾ ਮਿਰਚ ਅਲੱਗ। ਸ਼ਾਮ ਨੂੰ ਬਣਾਵਾਂਗੇ ਸ਼ਿਮਲਾ ਮਿਰਚ। ਜਾਂ ਮਿਰਚਾਂ ਬਹੁਤ ਸੋਹਣੀਆਂ ਆਈਆਂ, ਛੋਟੀਆਂ ਛੋਟੀਆਂ ਅਚਾਰ ਵਾਲੀਆਂ, ਇਹਨਾਂ ਦਾ ਮੈਂ ਅਚਾਰ ਬਣਾਉਂਗੀ। ਥਾਲਾਂ 'ਚ ਹੀ ਕੱਢਣੀ ਪੈਣੀ ਆ ਸਬਜ਼ੀ, ਜਿਹੜੀਆਂ ਟੋਕਰੀਆਂ ਉਹਨਾਂ ਉਹ ਤਾਂ ਭਰੀਆਂ ਪਈਆਂ ਸਬਜ਼ੀਆਂ ਸੁਬਜ਼ੀਆਂ ਸਾਰੇ ਪਾਸੇ ਦੀਆਂ, ਸਾਰੇ ਕਾਸੇ ਦੀਆਂ ਭਰੀਆਂ ਪਈਆਂ ਉਹ, ਤੇ ਇਹ ਆਪਾਂ ਥਾਲਾਂ 'ਚ ਹੀ ਕੱਢ ਦਿੰਨੇ ਆ। ਲਓ ਜੀ, ਹੁਣ ਆ ਗਏ ਸੀ ਆਪਾਂ ਇੱਧਰ। ਹੁਣ ਆਪਾਂ ਲਾ ਲੈਨੇ ਆ ਕੱਪੜੇ ਤੈਅ। ਪ੍ਰੈਸ ਬਾਅਦ ਚ ਕਰਾਂਗੇ ਜਿਹੜੇ ਕਰਨ ਵਾਲੇ ਆ, ਕੇਰਾਂ ਤੈਅ ਲਾ ਲਈਏ ਕੱਪੜੇ। ਜਿਹੜੇ ਕੱਪੜੇ ਤੈਅ ਲਾਉਣ ਵਾਲੇ ਆ ਤੈਅ ਲਾ ਦਿੰਨੇ ਹੈਗੇ। ਲਾਈਟ ਬੰਦ ਕਰਤੀ ਮੈਂ। ਲਓ ਜੀ, ਹੁਣ ਮੈਂ ਲਾ ਰਹੀ ਹਾਂ ਕੱਪੜੇ ਤੈਅ। ਕੱਪੜੇ ਧੋਤੇ ਸੀਗੇ ਕੱਲ ਤੇ ਪ੍ਰੈਸ ਬਾਅਦ ਚ ਕਰਾਂਗੇ। ਰੋਜ਼ ਰੋਜ਼ ਹੋ ਜਾਂਦੇ ਆ ਕੱਪੜੇ, ਕੱਪੜੇ ਧੋਣ ਵਾਲੇ ਹੋਰ ਪਏ ਆ, ਉਹ ਸ਼ਾਮ ਨੂੰ ਧੋਵਾਂਗੇ। ਹੁਣ ਜਿਹੜੇ ਆ ਧੋਤੇ ਆ ਇਹਨਾਂ ਨੂੰ ਤੈਅ ਲਾ ਦਈਏ, ਸ਼ਾਮ ਨੂੰ ਧੋ ਲਾਂਗੇ ਹੋਰ, ਤੇ ਜਿਹੜੇ ਆਹ ਹੈ ਵਿੱਚ ਅੱਧੇ ਪ੍ਰੈਸ ਕਰਨ ਵਾਲੇ ਆ ਇਹ ਪ੍ਰੈਸ ਕਰ ਲਾਂਗੇ। ਰਸ਼ਮੀਨ ਨੂੰ ਬਣਾ ਕੇ ਦੇਣਾ ਹਜੇ ਦਲੀਆ, ਉਹਨੇ ਕੁਛ ਖਾਧਾ ਨੀ ਗਾ, ਉਹ ਤੋਂ ਖਾਧਾ ਨੀ ਜਾਂਦਾ, ਮੂੰਹ ਪੱਕਿਆ ਪਿਆ ਹੈਗਾ, ਬਹੁਤ ਜ਼ਿਆਦਾ ਪੱਕ ਰਿਹਾ ਮੂੰਹ ਉਹਦਾ ਰਸ਼ਮੀਨ ਦਾ। ਤਰਬੂਜ ਕੱਟ ਕੇ ਦੇਣਾ।
ਪਲੀਜ਼ ਵੀਡੀਓ ਨੂੰ ਫੁੱਲ ਦੇਖਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ। ਕੱਪੜਿਆਂ ਦਾ ਤਾਂ ਰੋਜ਼-ਰੋਜ਼ ਇੰਨਾ ਹੈਗਾ ਨਾ, ਕੱਪੜੇ ਤਾਂ ਡੇਲੀ ਸੰਭਦੇ ਹੀ ਨਹੀਂਗੇ। ਇਹਨਾਂ ਨੂੰ ਤਾਂ ਉੱਧਰ ਹੀ ਟੰਗ ਦਾਂਗੇ, ਇਹ ਤਾਂ ਉਹਨਾਂ ਨੇ ਸ਼ਾਮ ਨੂੰ ਆ ਕੇ ਫੇਰ। ਰਸ਼ਮੀਨ ਦੀਆਂ ਜਿਹੜੀਆਂ ਵਰਦੀਆਂ ਸੀਗੀਆਂ ਉਹ ਧੋਤੀਆਂ ਸੀ, ਪ੍ਰੈਸ ਕਰਨੀਆਂ ਤਾਂ। ਪਲੀਜ਼ ਜਿਹੜੇ ਜਿਹੜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਹੁਣ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਆ। ਕੰਮ ਤਾਂ ਆਪਾਂ ਸਾਰੇ ਕਰ ਲਏ ਸੀ। ਕਈ ਜਾਣੇ ਨਾ ਪਤਾ ਮੈਨੂੰ ਕਮੈਂਟ ਕਰਦੇ ਆ ਵੀ ਤੁਸੀਂ ਹਰੇਕ ਵਲੌਗ 'ਚ ਬਕਵਾਸ ਮਾਰਦੇ ਆ। ਜਿਹੜੇ ਆਪਾਂ ਇਹ ਘਰ ਦੇ ਕੰਮ ਕਰਦੇ ਆ ਸਾਰੇ, ਇਹ ਬਕਵਾਸ ਆ? ਆਪਾਂ ਜਿੰਨਾ ਵੀ ਕੰਮ ਕਰਦੇ ਆ, ਇਹ ਬਕਵਾਸ ਹੁੰਦਾ ਗਾ? ਵੀ ਜਿਹੜੇ ਨੇ ਵੀ ਮੈਨੂੰ ਕਮੈਂਟ ਕਰਿਆ, ਪਲੀਜ਼ ਮੈਂ ਉਸੇ ਨੂੰ ਹੀ ਰਿਪਲਾਈ ਦਿੱਤਾ ਹੈਗਾ ਵੀ ਤੁਹਾਡੇ ਘਰ 'ਚ ਜਿਹੜੇ ਕੰਮ ਹੁੰਦੇ ਆ ਉਹ ਤੁਸੀਂ ਬਕਵਾਸ ਕਰਦੇ ਹੋਗੇ? ਫਿਰ ਜਦੋਂ ਇਹ ਕੰਮ ਨਹੀਂ ਤਾਂ ਫਿਰ ਕੰਮ ਕੀ ਹੁੰਦਾ ਹੈਗਾ? ਥੋੜਾ ਜਿਹਾ ਸੋਚ ਕੇ ਬੰਦੇ ਨੂੰ ਕਮੈਂਟ ਕਰਨਾ ਚਾਹੀਦਾ, ਤੁਸੀਂ ਕਿ ਬਕਵਾਸ ਮਾਰਦੇ ਹੋਗੇ। ਸਾਨੂੰ ਤਾਂ ਭਰਾਵਾ ਬਕਵਾਸ ਨਹੀਂ ਲੱਗਦਾ, ਇਹ ਕੰਮ ਆ, ਅਸੀਂ ਤਾਂ ਡੇਲੀ ਆਪਦੇ ਘਰ ਦੇ ਕੰਮ ਕਰਦੇ ਆ ਤੇ ਤੁਹਾਡੇ ਘਰੇ ਤੁਸੀਂ ਬਕਵਾਸ ਕਰਦੇ ਹੋਵੋਗੇ। ਅਸੀਂ ਕੋਈ ਬਕਵਾਸ ਨਹੀਂ ਕਰਦੇਗੇ। ਤੇ ਮੈਂ ਉਸੇ ਨੂੰ ਹੀ ਖਾਸ ਕਰ ਰਿਪਲਾਈ ਦਿੱਤਾ ਹੈਗਾ, ਜਿਹਨੇ ਮੈਨੂੰ ਕਮੈਂਟ ਕਰਿਆ ਉਹ ਸਮਝ ਜੂਗਾ। ਤੇ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆਂ ਕੱਲ ਨਵੇਂ ਬਲੌਗ ਨਾਲ। ਰੱਬ ਰਾਖਾ।